ਖੁਸ਼ਕੀ ਆਉਣ ਦੀ ਸਰੀਰ 'ਚ ਕੀ ਵਜ੍ਹਾ ਹੈ? ਇਹਦਾ ਕੋਈ ਲਿਵਰ ਨਾਲ ਸੰਬੰਧ ਹੈ ਜਾਂ ਕੀ ਹੈ?
ਇਹਦਾ ਨਾ ਜੀ ਸੰਬੰਧ ਖੁਸ਼ਕੀ ਦਾ ਹੈ ਤਾਂ ਚਲੋ ਲਿਵਰ ਦੇ ਨਾਲ ਹੀ ਆ, ਪਰ ਸਭ ਤੋਂ ਵੱਡਾ ਸੰਬੰਧ ਇਹਦਾ ਬ੍ਰੇਨ ਨਾਲ ਵੀ ਆ। ਤੁਹਾਡੀ ਬ੍ਰੇਨ ਦੀ ਖੁਸ਼ਕੀ ਨਹੀਂ ਆਉਣੀ ਚਾਹੀਦੀ, ਹੋਰ ਕਿਤੇ ਆ ਜਾਵੇ ਚੱਲ ਜੂ ਕੰਮ।
ਠੀਕ ਹੈ।
ਜਦੋਂ ਬ੍ਰੇਨ 'ਚ ਖੁਸ਼ਕੀ ਆਉਂਦੀ ਹੈ, ਫਿਰ ਇੱਕ ਤਾਂ ਤੁਹਾਡਾ ਸੁਭਾਅ ਚਿੜਚਿੜਾ ਹੋ ਜਾਂਦਾ, ਤੁਹਾਡਾ ਹਰ ਵਕਤ ਲੜਨ ਮਰਨ ਨੂੰ ਜੀ ਕਰੀ ਜਾਊਗਾ। ਜੇ ਤੁਹਾਨੂੰ ਕਹਿ ਦੇ ਨਾ ਮੈਂ ਤੇਰੀ ਬਹੁਤ ਇੱਜ਼ਤ ਕਰਦਾ, ਉਹ ਬੰਦਾ ਕੋਈ ਫਿਰ ਕੋਈ ਅਹਿਸਾਨ ਕਰਦਾ ਮੇਰੇ ਤੇ ਜੇ ਤੂੰ ਇੱਜ਼ਤ ਕਰਦਾ, ਹੁਣ ਇਹੋ ਜਿਹਾ ਹੋ ਜਾਂਦਾ ਬੰਦਾ। ਮਤਲਬ ਕਹਿਣ ਦਾ ਕਿ ਇਹਦੇ ਲਈ ਸਭ ਤੋਂ ਵਧੀਆ ਚੀਜ਼ ਆ ਤੁਹਾਡੇ ਕੋਲੇ ਬਦਾਮ ਦਾ ਤੇਲ ਦੁੱਧ 'ਚ ਪਾ ਕੇ ਥੋੜ੍ਹੀ ਜਿਹੀ ਹਲਦੀ ਪਿਲਾਉਣੀ ਸ਼ੁਰੂ ਕਰ ਦਿਓ ਔਰ ਪਿੰਡੇ ਤੇ ਮਲਣਾ ਤਿਲਾਂ ਦਾ ਤੇਲ। ਤੁਸੀਂ ਦੇਖੋ ਥੋੜ੍ਹੇ ਦਿਨਾਂ 'ਚ ਖੁਸ਼ਕੀ ਜੀ ਖਤਮ ਹੋ ਜੂਗੀ। ਆਪਾਂ ਉਲਝੇ ਰਹਿੰਦੇ ਹਾਂ, ਸਾਬਣ ਜਾ ਕੇ ਮਾਲ 'ਚ ਵੜ ਜਾਂਗੇ ਐਡੇ, ਕਿਸੇ ਨੂੰ ਪੁੱਛਣਾ ਨਹੀਂ, ਆਪ ਹੀ ਪੜ੍ਹ ਪੜ੍ਹ ਕੇ ਸਾਬਣ ਚੱਕ ਕੇ ਲਿਆਉਣੇ ਨੇ ਵੀ ਜਿਹੜਾ ਸਭ ਤੋਂ ਮਹਿੰਗਾ ਦੇਖਾਂਗੇ ਵੀ ਕਿਹੜਾ ਮਹਿੰਗਾ ਉਹ ਜਾਂ ਜਿਹਦੀਆਂ ਮਸ਼ਹੂਰੀਆਂ ਵੀ ਇਹ ਲਿਆਓ।
ਜਾਂ ਜਿਹਦੀਆਂ ਮਸ਼ਹੂਰੀਆਂ ਆਉਂਦੀਆਂ,
ਅੱਛਾ, ਉਹ ਫੀਲਿੰਗ ਵਾਲੀ ਗੱਲ ਆ, ਲੇਕਿਨ ਐਕਚੁਅਲ ਜਿਹੜੀਆਂ ਚੀਜ਼ਾਂ ਨੇ ਨਾ ਜੀ, ਮੁਲਤਾਨੀ ਮਿੱਟੀ ਲੈ ਲਓ ਤੁਸੀਂ, ਉਹ 'ਚ ਚੰਦਨ, ਉਹਦੇ ਵਿੱਚ ਤੁਸੀਂ ਮੁਲਤਾਨੀ ਮਿੱਟੀ, ਚੰਦਨ ਤੇ ਉਹ ਛਿਲਕੇ, ਨਾਰ ਨੂਰ ਦੇ ਛਿਲਕੇ ਹੋ ਗਏ, ਆਪਣੇ ਦੂਜੇ ਸੰਤਰਿਆਂ ਸੁੰਤਰਿਆਂ ਦੇ ਛਿਲਕਿਆਂ ਦਾ ਪਾਊਡਰ ਪਾ ਕੇ ਉਹਨੂੰ ਮਿਕਸ ਕਰਕੇ ਉਹਨੂੰ ਚੰਗੀ ਤਰ੍ਹਾਂ ਰਗੜ ਰਗੜ ਕੇ ਨਹਾਵੋ ਨਾ ਪਿੰਡੇ ਤੇ, ਹੈਂ ਚੰਗੀ ਤਰ੍ਹਾਂ ਮੂੰਹ ਤੇ ਰਗੜ ਰਗੜ ਮਸਲ ਕੇ ਉੱਤੋਂ ਸ਼ਾਵਰ ਲੈ ਲਓ, ਗਰਮ ਪਾਣੀ ਲੈ ਲਓ, ਠੰਡਾ ਪਾਣੀ, ਜਿੱਦਾਂ ਤੁਸੀਂ ਨਹਾਉਂਦੇ ਹੋ ਉਹ ਤੋਂ ਬਾਅਦ ਨਹਾ ਲਓ। ਮੈਂ ਕਹਿੰਦਾ ਤੁਸੀਂ ਸਾਬਣ ਲਾ ਕੇ ਦਿਖਾਓ, ਤੁਹਾਡਾ ਜੀਅ ਨਹੀਂ ਕਰਨਾ ਆਪੇ ਸਾਬਣ ਲਾਉਣ ਨੂੰ, ਤਵਚਾ ਇੰਨੀ ਮੁਲਾਇਮ ਹੋ ਜਾਂਦੀ ਹੈ, ਬੰਦਾ ਆਪੇ ਸੁੰਘੀ ਜਾਂਦਾ ਉਹਦੇ ਆਪ ਨੂੰ।